ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news. ਗੱਲ ਕਰਾਂਗੇ ਅੱਜ ਸਮਾਣਾ ਦੇ ਤਹਿਸੀਲ ਕੰਪਲੈਕਸ ਦੇ ਵਿੱਚ ਸਮਾਣਾ ਦੇ ਐਸਡੀਐਮ ਨੂੰ ਜਿਹੜਾ ਨੌਜਵਾਨ ਭਾਰਤ ਸਭਾ ਵੱਲੋਂ ਜਿਹੜਾ ਮੋਰੰਡਮ ਸੌਂਪਿਆ ਜਾਣਾ ਸੀ। ਇਹ ਮੋਰੰਡਮ ਇਸ ਕਰਕੇ ਸੌਂਪਿਆ ਜਾਣਾ ਸੀ ਕਿਉਂਕਿ ਇਹਨਾਂ ਵੱਲੋਂ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਨੌਜਵਾਨਾਂ ਦੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਜਿਹੜੇ ਅਮਰੀਕਾ ਦੇ ਟਰੰਪ ਵੱਲੋਂ ਜਿਹੜੇ ਨਵੇਂ ਬਣੇ ਨੇ ਤੇ ਇੰਡੀਆ ਦੇ ਕੁਝ ਜਿਹੜੇ ਨੌਜਵਾਨ ਬੱਚਿਆਂ ਦੇ ਉੱਪਰ ਦਰਿੰਦਗੀ ਕੀਤੀ ਗਈ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਉਹ ਬੱਚੇ ਜਿਹੜਾ ਆਪਣੇ ਜ਼ਿੰਦਗੀ ਦਾ ਸਫ਼ਰ ਤੈਅ ਕਰਨ ਜਾ ਰਹੇ ਸੀ। ਇਹਨਾਂ ਵੱਲੋਂ ਆਰੋਪ ਲਗਾਇਆ ਗਿਆ ਕਿ 50-50 ਲੱਖ ਰੁਪਏ ਲਗਾ ਕੇ ਬੱਚੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਗਏ ਨੇ, ਹੁਣ ਉਹ ਜਿਹੜੇ ਮਾਪੇ ਨੇ ਆਪਣੇ ਘਰੋਂ ਬੇਘਰ ਹੋ ਚੁੱਕੇ ਨੇ। ਪਰ ਪੰਜਾਬ ਸਰਕਾਰ ਤੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਉਹ ਬਿਲਕੁਲ ਜਿਹੜਾ ਚੁੱਪ ਕਰਕੇ ਬੈਠੇ ਹੋਏ ਨੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਹਾਂਜੀ ਬ੍ਰਦਰ, ਕੀ ਕਹੋਗੇ, ਕੀ ਵਜ੍ਹਾ ਹੈ ਜਿਹੜਾ ਤੁਸੀਂ ਅੱਜ ਮੈਮੋਰੰਡਮ ਦੇਣ ਜਾ ਰਹੇ ਹੋ?
ਇਹ ਅਸੀਂ ਨੌਜਵਾਨ ਭਾਰਤ ਸਭਾ ਦੇ ਸੂਬਾ ਪੱਧਰੀ ਸੱਦੇ ਤਹਿਤ ਅੱਜ ਸਮਾਣੇ ਦੇ ਐਸਡੀਐਮ ਸਾਹਿਬ ਰਾਹੀਂ ਇੱਕ ਤਾਂ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਤੇ ਦੂਸਰਾ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇਣ ਆਏ ਆ। ਇਹਦੇ ਵਿੱਚ ਸਾਡੀਆਂ ਨੌਜਵਾਨ ਭਾਰਤ ਸਭਾ ਵੱਲੋਂ ਨੌਜਵਾਨਾਂ ਦੀਆਂ ਕੁਝ ਮੰਗਾਂ ਨੇ, ਉਹਨਾਂ ਮੰਗਾਂ ਨੂੰ ਅਸੀਂ ਲੈ ਕੇ ਅਸੀਂ ਪਿਛਲੇ ਲੰਮੇ ਸਮੇਂ ਤੋਂ ਹੀ ਜਿਹੜਾ ਰੋਸ ਪ੍ਰਦਰਸ਼ਨ ਵੀ ਕਰਦੇ ਹਾਂ, ਮੰਗ ਪੱਤਰ ਵੀ ਦਿੰਦੇ ਹਾਂ, ਪਰ ਉਹਨਾਂ 'ਤੇ ਜਿਹੜੀ ਸੁਣਵਾਈ ਨਹੀਂ ਹੁੰਦੀ। ਸਭ ਤੋਂ ਪਹਿਲੀ ਮੰਗ ਆ ਪੰਜਾਬ ਵਿੱਚ ਨਸ਼ੇ ਖਤਮ ਕਰਨ ਦੀ। ਅੱਜ ਜੇ ਅਸੀਂ ਪੰਜਾਬ ਦੇ ਵਿੱਚ ਦੇਖੀਏ ਤਾਂ ਪੰਜਾਬ ਦਾ ਬੱਚਾ ਬੱਚਾ ਜਿਹੜਾ ਨਸ਼ਿਆਂ ਦੇ ਵੱਲ ਨੂੰ ਜਾ ਰਿਹਾ, ਪਰ ਸਰਕਾਰ ਇਸ ਪਾਸੇ ਬਿਲਕੁਲ ਵੀ ਧਿਆਨ ਨਹੀਂ ਦਿੰਦੀ। ਸਰਕਾਰ ਨੇ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਤਾਂ ਇਹ ਕਿਹਾ ਸੀ ਵੀ ਅਸੀਂ 4 ਮਹੀਨਿਆਂ ਦੇ ਵਿੱਚ ਜਿਹੜਾ ਨਸ਼ਾ ਖਤਮ ਕਰਾਂਗੇ, ਪਰ 3 ਸਾਲ ਦੇ ਕਰੀਬ ਹੋ ਗਏ ਸਰਕਾਰ ਬਣੀ ਨੂੰ, 4 ਮਹੀਨੇ ਕਿੰਨੀ ਵਾਰੀ ਜਿਹੜੇ ਲੰਘ ਗਏ ਆ, ਸਰਕਾਰ ਨੇ ਇਸ ਪਾਸੇ ਬਿਲਕੁਲ ਧਿਆਨ ਨਹੀਂ ਦਿੱਤਾ। ਅਸੀਂ ਮੰਗ ਕਰਦੇ ਹਾਂ ਵੀ ਨੌਜਵਾਨ ਭਾਰਤ ਸਭਾ ਵੱਲੋਂ ਇੱਕ ਜਿਹੜਾ ਡੀਜੀਪੀ ਸ਼ਸ਼ੀਕਾਂਤ ਸੀ ਸਾਬਕਾ, 2012 ਦੇ ਵਿੱਚ ਉਹਨਾਂ ਨੇ ਇੱਕ ਸੂਬਾ ਸਰਕਾਰ ਨੂੰ ਇੱਕ ਰਿਪੋਰਟ ਸੌਂਪੀ ਸੀ ਨਸ਼ਿਆਂ ਦੇ ਖਿਲਾਫ। ਉਹਦੇ ਵਿੱਚ 175 ਬੰਦਿਆਂ ਦੇ ਨਾਂ ਸੀ, ਜਿਹਦੇ ਵਿੱਚ ਬਿਕਰਮਜੀਤ ਮਜੀਠੀਆ ਦਾ ਸਭ ਤੋਂ ਪਹਿਲਾ ਨਾਂ ਸੀ, ਜਿਹੜੇ ਕਿ ਆਪਣੇ ਅਕਾਲੀ ਦਲ ਦੇ ਵੱਡੇ ਮੰਤਰੀ ਵੀ ਰਹੇ ਨੇ। ਉਸ ਤੋਂ ਬਾਅਦ ਕਾਂਗਰਸ ਦੇ ਮੰਤਰੀ ਸੀ ਓਪੀ ਸੋਨੀ, ਜਿਹੜੇ ਸਿੱਖਿਆ ਮੰਤਰੀ ਬਣਾਇਆ ਸੀ, ਦੂਜੇ ਨੰਬਰ 'ਤੇ ਉਹਨਾਂ ਦੇ ਨਾਮ ਸੀ। ਤੀਸਰੇ ਨੰਬਰ 'ਤੇ ਸੀ ਪੰਜਾਬ ਦੇ ਜਿਹੜੇ ਵੱਡੇ ਪੁਲਿਸ ਅਧਿਕਾਰੀ, BSF ਦੇ ਪੁਲਿਸ ਅਧਿਕਾਰੀ, ਇਹਨਾਂ ਨੇ ਜਿਹੜੇ ਇਹਨਾਂ ਦੇ ਨਾਮ ਸੀ। ਪਰ ਇਹ ਰਿਪੋਰਟ ਜਿਹੜੀ ਬਾਦਲ ਸਰਕਾਰ ਨੂੰ ਉਹਨਾਂ ਨੇ ਪੇਸ਼ ਕਰੀ ਵੀ ਜੇ ਤੁਸੀਂ ਇਹਨਾਂ 'ਤੇ ਕਾਰਵਾਈ ਕਰ ਦੋ ਤਾਂ ਪੰਜਾਬ ਵਿੱਚ ਜਿਹੜਾ ਨਸ਼ਾ ਨਹੀਂ ਵਧੂਗਾ। ਉਹ 2012 ਦੇ ਵਿੱਚ ਉਦੋਂ ਰਿਪੋਰਟ ਉਹਨਾਂ ਨੇ ਜਿਹੜੀ ਦੱਬ ਲਈ ਬਾਦਲ ਸਰਕਾਰ ਨੇ, ਉਹ ਉਦੋਂ ਲਾਗੂ ਨਹੀਂ ਸੀ ਕਰੀ। ਅਸੀਂ ਅੱਜ ਵੀ ਮੰਗ ਕਰਦੇ ਹਾਂ ਕਿ ਉਸ ਰਿਪੋਰਟ ਨੂੰ ਜਨਤਕ ਕੀਤਾ ਜਾਵੇ ਤਾਂ ਜੋ ਪਤਾ ਲੱਗੇ ਵੀ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਦੁੱਧ ਦਹੀਂ ਨੂੰ ਕੱਢ ਕੇ ਨਸ਼ੇ ਦੀ ਜਿਹੜੀ ਉਹਦੇ ਵਿੱਚ ਨਸ਼ੇ ਦੇ ਵਿੱਚ ਵਹਾਉਣ ਦੇ ਵਿੱਚ, ਚਿੱਟਾ ਪੰਜਾਬ ਦੇ ਵਿੱਚ ਪਹੁੰਚਾਉਣ ਦੇ ਵਿੱਚ ਕਿਹੜੇ ਕਿਹੜੇ ਮੰਤਰੀਆਂ ਦਾ ਜਿਹੜਾ ਯੋਗਦਾਨ ਸੀ। ਇਹ ਸਰਕਾਰ ਨੂੰ ਵੀ ਮੰਗ ਕਰਦੇ ਹਾਂ। ਇਹ ਸਰਕਾਰ ਵੀ ਇਸ 'ਤੇ ਕਾਰਵਾਈ ਤਾਂ ਨਹੀਂ ਕਰ ਰਹੀ ਕਿਉਂਕਿ ਇਹਨਾਂ ਦੇ ਵੱਡੇ ਵੱਡੇ ਮੰਤਰੀ ਵੀ ਜਿਹੜੇ ਵਿੱਚ ਸ਼ਾਮਲ ਹੋ ਸਕਦੇ ਨੇ।
ਕਿੰਨੇ ਕੁ ਟਾਈਮ ਤੋਂ ਸੰਘਰਸ਼ ਕਰ ਰਹੇ ਹੋ ਤੁਸੀਂ?
ਇਹ ਅਸੀਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਲੱਗੇ ਹੋਏ ਹਾਂ। ਜਦੋਂ 2012 ਦੇ ਵਿੱਚ ਡੀਜੀਪੀ ਸ਼ਸ਼ੀਕਾਂਤ ਨੇ ਨੌਜਵਾਨ ਭਾਰਤ ਸਭਾ ਦੀ ਸੂਬਾ ਕਮੇਟੀ ਨੂੰ ਬੁਲਾ ਕੇ ਉੱਥੇ ਰਿਪੋਰਟ ਦਿਖਾਈ ਵੀ ਇਹਨਾਂ ਬੰਦਿਆਂ ਦੇ ਨਾਮ ਨੇ ਤੇ ਸਰਕਾਰ ਨੂੰ ਮੈਂ ਸੌਂਪੀ ਆ, ਤੁਸੀਂ ਵੀ ਮੰਗ ਕਰੋ ਵੀ ਇਹਨੂੰ ਜਿਹੜਾ ਰਿਪੋਰਟ ਜਨਤਕ ਕਰੇ।
ਕਿਸੇ
ਅਸੀਂ ਉਦੋਂ ਤੋਂ ਹੀ ਲੱਗੇ ਹੋਏ ਆ। ਤੇ ਇਹਦੇ ਨਾਲ ਨਾਲ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੀ ਖੇਡ ਗਰਾਊਂਡਾਂ ਨੂੰ ਲੈ ਕੇ ਜਿਹੜੀ ਮੰਗ ਉਠਾਈ ਹੋਈ ਆ, ਪੰਜਾਬ ਦੇ ਪਿੰਡਾਂ ਦੇ ਵਿੱਚ ਤੁਸੀਂ ਦੇਖੋ, ਪਿਛਲੇ ਸਮੇਂ ਵਿੱਚ ਸਰਕਾਰ ਜਦੋਂ ਆਈ ਆ ਤਾਂ ਇਹਨਾਂ ਨੇ ਖੇਡੋ ਪੰਜਾਬ ਨਾਂ ਦਾ ਪ੍ਰੋਜੈਕਟ ਚਲਾਇਆ, ਜਿਹਦੀ ਸ਼ੁਰੂਆਤ ਜਲੰਧਰ ਦੇ ਵਿੱਚ ਕਰੀ ਸੀ। ਪਰ ਜੇ ਅਸੀਂ ਗਰਾਊਂਡ ਦੇ ਵਿੱਚ ਅਸਲੀਅਤ ਜਾ ਕੇ ਦੇਖੀਏ ਤਾਂ ਪਿੰਡਾਂ ਦੇ ਵਿੱਚ ਚੰਗੇ ਖੇਡ ਗਰਾਊਂਡ ਨਹੀਂ ਹੈਗੇ।
ਜਿਹੜਾ ਅੱਜ ਦਾ ਮੋਰੰਡਮ ਤੁਸੀਂ ਦੇਣਾ ਹੈ, ਉਹਦੇ ਦੇਣ ਤੋਂ ਬਾਅਦ ਵੀ ਜੇ ਕੋਈ ਨਹੀਂ ਲੱਗਦੀ, ਕੋਈ ਗੱਲਬਾਤ ਸਾਹਮਣੇ ਨਜ਼ਰ ਆਉਂਦੀ, ਫਿਰ ਕੀ ਹੈ?
ਜੇ ਅਸੀਂ ਜਿਹੜੀਆਂ ਮੰਗਾਂ ਲੈ ਕੇ ਆਏ ਆ, ਪਹਿਲਾਂ ਵੀ ਇਹਨਾਂ ਦੇ ਰਾਹੀਂ ਜਿਹੜਾ ਮੰਗ ਪੱਤਰ ਭੇਜੇ ਹੋਏ ਨੇ, ਜੇ ਨਹੀਂ ਕਰਦੀ ਤਾਂ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਨੌਜਵਾਨਾਂ ਨੂੰ ਹੋਰ ਤਕੜੇ ਕਰਕੇ ਆਪਦੀ ਜਥੇਬੰਦੀ ਨੂੰ ਤਾਂ ਅਸੀਂ ਜਿਹੜਾ ਇਸ ਦੇ ਵਿਰੋਧ ਦੇ ਵਿੱਚ ਵੱਡੇ ਪ੍ਰਦਰਸ਼ਨ ਕਰਾਂਗੇ, ਸੜਕਾਂ ਦੇ ਉੱਤੇ ਉਤਰਾਂਗੇ। ਅੱਜ ਨੌਜਵਾਨਾਂ ਦੇ ਸਾਹਮਣੇ ਉਹਨਾਂ ਦੇ ਜਿਹੜਾ ਭਵਿੱਖ ਨਹੀਂ ਦਿਖ ਰਿਹਾ। ਜਦੋਂ ਪਹਿਲਾਂ ਇੱਕ ਨੌਜਵਾਨਾਂ ਦਾ ਹੁੰਦਾ ਸੀ ਵੀ ਨੌਜਵਾਨ ਵਿਦੇਸ਼ ਵੱਲ ਨੂੰ ਇੱਕ ਸੁਪਨਾ ਸੀ, ਪਰ ਅਸੀਂ ਜਦੋਂ ਦੇਖ ਰਹੇ ਹਾਂ ਵਿਦੇਸ਼ਾਂ ਦੇ ਵਿੱਚੋਂ ਵੀ ਉੱਧਰੋਂ ਜਹਾਜ਼ ਭਰ ਭਰ ਕੇ ਦੁਬਾਰਾ ਫੇਰ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਸਿੱਟੇ ਜਾ ਰਿਹਾ, ਉਹਨਾਂ ਦੇ ਨਾਲ ਕੈਦੀਆਂ ਵਰਗਾ ਜਿਹੜਾ ਸਲੂਕ ਕੀਤਾ ਜਾ ਰਿਹਾ। ਅਸੀਂ ਨੌਜਵਾਨਾਂ ਨੂੰ ਇੱਥੋਂ ਸੰਦੇਸ਼ ਦਿੰਦੇ ਹਾਂ। ਪਹਿਲਾਂ ਇੱਕ ਜਿਹੜਾ ਨਾਰਾ ਜਿਹੜਾ ਚੱਲਿਆ ਸੀ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਵੇਲੇ ਵੀ ਵਿਦੇਸ਼ਾਂ ਵਿੱਚ ਨਾ ਧੱਕੇ ਖਾਓ, ਬਣੋ ਸਰਾਭੇ ਗਦਰ ਮਚਾਓ। ਅੱਜ ਫੇਰ ਲੋੜ ਆ ਉਸ ਨਾਅਰੇ ਨੂੰ ਦੁਬਾਰਾ ਜਾਗਰਤ ਕਰਨ ਦੀ, ਨੌਜਵਾਨਾਂ ਨੂੰ ਪਿੰਡਾਂ ਦੇ ਵਿੱਚ ਲੈ ਕੇ ਜਾਣ ਦੀ, ਤੇ ਉਸ ਨਾਅਰੇ ਨੂੰ ਦੁਬਾਰਾ ਅਸੀਂ ਪ੍ਰਫੁੱਲਤ ਕਰਾਂਗੇ ਨੌਜਵਾਨ ਭਾਰਤ ਸਭਾ ਰਾਹੀਂ। ਜਿਹੜੀਆਂ ਪੰਜਾਬ ਦੀਆਂ ਸਾਡੀਆਂ ਮੰਗਾਂ ਨੇ, ਉਹਨਾਂ ਰਾਹੀਂ ਜਿਹੜਾ ਅਸੀਂ ਮੰਗ ਕਰਦੇ ਹਾਂ ਵੀ ਇਹ ਪੂਰੀਆਂ ਵੀ ਕੀਤੀਆਂ ਜਾਣ। ਜੇ ਸਰਕਾਰ ਇਸ ਵੱਲ ਨਹੀਂ ਧਿਆਨ ਦਿੱਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੇ ਪਿੰਡਾਂ ਦੇ ਵਿੱਚ ਹੀ ਆਉਣਾ 27 ਵਿੱਚ ਵੋਟਾਂ ਲੈਣ ਵਾਸਤੇ, ਤਾਂ ਫਿਰ ਅਸੀਂ ਨੌਜਵਾਨ ਸਭਾ ਵੱਲੋਂ ਘੇਰਾਂਗੇ, ਸਵਾਲ ਵੀ ਕਰਾਂਗੇ ਤੇ ਉਹਨਾਂ ਦੇ ਜਿਹੜੇ ਜਵਾਬ ਵੀ ਲਵਾਂਗੇ ਵੀ ਕਿਉਂ ਨਹੀਂ ਤੁਸੀਂ ਇਹ ਮੰਗਾਂ ਦੇ।
Thank you. ਹਾਂਜੀ ਬ੍ਰਦਰ, ਆਪਣਾ ਨਾਮ?
ਮੇਰਾ ਨਾਮ ਜੀ ਮੰਗਾ ਆਜ਼ਾਦ, ਮੈਂ ਨੌਜਵਾਨ ਭਾਰਤ ਸਭਾ ਦਾ ਜਨਰਲ ਸਕੱਤਰ।
ਕੀ ਕਹੋਗੇ ਭਰਾ ਜੀ, ਤੁਸੀਂ ਅੱਜ ਜਿਹੜਾ ਮੋਰੰਡਮ ਦੇਣ ਆਏ ਹੋ?
ਅਸੀਂ ਪੂਰੇ ਪੰਜਾਬ ਦੇ ਵਿੱਚ ਫੈਸਲਾ ਕਰਿਆ ਨੌਜਵਾਨ ਭਾਰਤ ਸਭਾ ਵੱਲੋਂ ਕਿ ਚਾਰ ਮੁੱਖ ਮੰਗਾਂ ਜਿਹੜੀਆਂ ਪਹਿਲਾਂ ਸਾਡੇ ਸਾਥੀਆਂ ਨੇ ਡਿਸਕ੍ਰਾਈਬ ਕਰਤੀਆਂ ਤੁਹਾਨੂੰ, ਰੁਜ਼ਗਾਰ ਦੇ ਮੁੱਦੇ ਤੇ, ਸਿੰਥੈਟਿਕ ਡਰੱਗ ਦੇ ਮਸਲਿਆਂ ਤੇ ਜਿਹੜਾ ਉੱਤੇ ਪੂਰਨ ਪਾਬੰਦੀ ਲਾਉਣ ਦੇ ਲਈ, ਤੇ ਇੱਕ ਹਾਈ ਕੋਰਟ ਦੇ ਜਿਹੜੇ ਸੀਨੀਅਰ ਜੱਜ ਆ ਉਹਦੀ ਅਗਵਾਈ ਦੇ ਵਿੱਚ ਇੱਕ ਜਾਂਚ ਕਮੇਟੀ ਬਣਾਉਣ ਦੇ ਲਈ, ਔਰ ਉਸ ਤੋਂ ਬਿਨਾਂ ਜਿਹੜੀਆਂ ਯਾਦਗਾਰਾਂ ਪੰਜਾਬ 'ਚ ਰੁਲ ਰਹੀਆਂ ਨੇ ਉਹਨੂੰ ਸਾਂਭਣ ਦੀ ਮੰਗ ਨੂੰ ਲੈ ਕੇ, ਤੇ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਜ਼ੋਨ ਵਾਈਜ਼ ਖੇਡ ਗਰਾਊਂਡ ਬਣਾ ਕੇ ਖੇਡ ਕਿੱਟਾਂ, ਜਿੰਮ ਦਾ ਸਮਾਨ ਤੇ ਹੋਰ ਜਿਹੜਾ ਵੀ ਗੇਮ ਜਿਹੜੇ ਇਲਾਕੇ ਚੱਲਦੀ ਆ ਉਹਨੂੰ ਪ੍ਰਮੋਟ ਕਰਨ ਦੇ ਲਈ ਗੌਰਮੈਂਟ ਆ ਜਿਹੜਾ ਉਹ ਧਿਆਨ ਦੇਵੇ। ਇਸ ਤੋਂ ਬਿਨਾਂ ਜਿਹੜਾ ਪਿਛਲੇ ਦਿਨੀਂ ਡਿਪੋਰਟ ਕੀਤੇ ਨੇ ਪੰਜਾਬੀ, ਜਿਨ੍ਹਾਂ ਨਾਲ ਦੁਰਵਿਹਾਰ ਹੋਇਆ, ਉਹਨਾਂ ਨੂੰ ਜੰਜੀਰਾਂ ਦੇ ਵਿੱਚ ਜਕੜ ਕੇ ਲਿਆਂਦਾ ਗਿਆ। ਜਿਵੇਂ ਕੋਲੰਬੀਆ ਦੇ ਰਾਸ਼ਟਰਪਤੀ ਨੇ ਸੈਨਿਕ ਜਹਾਜ਼ ਉਤਰਨ ਨਹੀਂ ਦਿੱਤੇ, ਪਰ ਸਾਡੇ ਸਰਕਾਰ ਬੋਲੀ ਨਹੀਂ ਹੈ। ਲੋਕਾਂ ਨੂੰ ਬਹੁਤ ਦੁਰਵਿਹਾਰ ਕੀਤਾ ਗਿਆ, ਉਹਨਾਂ ਦੇ ਫੰਡਾਮੈਂਟਲ ਰਾਈਟ ਆ ਜਿਹੜੇ ਉਹਦੀ ਵਾਇਲੈਂਸ ਕੀਤੀ ਗਈ ਆ। ਇਹਨਾਂ ਸਾਰੇ ਮਸਲਿਆਂ ਤੇ ਅਸੀਂ ਜਿਹੜਾ ਵਿਰੋਧ ਪ੍ਰਦਰਸ਼ਨ ਵੀ ਕਰ ਰਹੇ ਹਾਂ ਤੇ ਜਿਹੜੀਆਂ ਚਾਰ ਮੁੱਖ ਮੰਗਾਂ ਨੇ ਸਾਡੀਆਂ, ਉਹਦੇ ਤੇ ਅਸੀਂ ਮੰਗ ਪੱਤਰ ਦੇਣ ਲਈ ਅੱਜ ਸਮਾਣੇ ਤਹਿਸੀਲ ਦੇ ਵਿੱਚ ਪਹੁੰਚੇ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਖੁਸ਼ਵੰਤ ਹਨੀ ਹੈ ਜੀ, ਜ਼ਿਲ੍ਹਾ ਸਕੱਤਰ ਨੌਜਵਾਨ ਭਾਰਤ ਸਭਾ।
ਖੁਸ਼ਵੰਤ ਜੀ, ਕੀ ਕਹੋਗੇ, ਕੀ ਹਾਲਾਤ ਲੱਗਦੇ ਨੇ? ਲਗਾਤਾਰ ਤੁਸੀਂ ਮੈਮੋਰੰਡਮ ਦੇ ਰਹੇ ਹੋ ਪਰ ਹਾਲੇ ਤੱਕ ਕੋਈ ਸੁਣਵਾਈ ਲੱਗਦੀ ਨਜ਼ਰ ਨਹੀਂ ਆ ਰਹੀ।
ਜਿਸ ਤਰ੍ਹਾਂ ਅਸੀਂ ਪ੍ਰਸ਼ਾਸਨ ਦੇ ਹਾਲ ਪੂਰੇ ਪੰਜਾਬ 'ਚ ਹੀ ਦੇਖ ਸਕਦੇ ਹਾਂ, ਖਾਸ ਕਰ ਅਸੀਂ ਜ਼ਿਲ੍ਹੇ ਪਟਿਆਲੇ 'ਚ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਕਿ ਜਦੋਂ ਵੀ ਜਥੇਬੰਦੀਆਂ ਕੋਈ ਮਿਲਣ ਆਉਂਦੀਆਂ ਨੇ, ਜਾਂ ਤਾਂ ਅਫਸਰ ਬਾਹਰ ਨਹੀਂ ਆਉਂਦੇ ਮੰਗ ਪੱਤਰ ਲੈਣ, ਜਾਂ ਫਿਰ ਇੱਥੋਂ ਕੋਈ ਖਬਰਾਂ ਉਹਨਾਂ ਕੋਲ ਪਹਿਲਾਂ ਪਹੁੰਚ ਜਾਂਦੀਆਂ ਨੇ ਤਾਂ ਪਹਿਲਾਂ ਹੀ ਇੱਥੋਂ ਖਿਸਕ ਜਾਂਦੇ ਨੇ। ਪਿਛਲੀ ਵਾਰ ਵੀ ਜਦੋਂ ਅਸੀਂ ਮੰਗ ਪੱਤਰ ਦੇਣ ਆਏ ਸੀ ਤਾਂ ਐਸਡੀਐਮ ਸਾਹਿਬ ਮੌਕੇ ਤੇ ਹੀ ਮੰਗ ਪੱਤਰ ਲੈਣ ਦੀ ਬਜਾਏ ਆਪਣੀ ਗੱਡੀ ਭਜਾ ਕੇ ਨਿਕਲ ਗਏ ਸੀ, ਜਿਸ ਨਾਲ ਇਹ ਨੌਜਵਾਨਾਂ ਵਿੱਚ ਇੱਕ ਨੈਗੇਟਿਵ ਰਿਸਪੌਂਸ ਵੀ ਆ ਉਹਨਾਂ ਦਾ। ਅਸੀਂ ਸਗੋਂ ਉਹਨਾਂ ਤੋਂ ਇੱਕ ਆਸ ਲੈ ਕੇ ਆਉਂਦੇ ਹਾਂ ਕਿ ਸਾਡੀ ਗੱਲ ਉੱਪਰ ਤੱਕ ਪਹੁੰਚਾਉਣਗੇ, ਪਰੰਤੂ ਨੌਜਵਾਨਾਂ ਨੂੰ ਜਿਹੜਾ ਹਰ ਵਾਰ ਸੀਗਾ ਇੱਕ ਨਕਾਰਾਤਮਕ ਜਿਹੜਾ ਉਹਨਾਂ ਦਾ ਰਵੱਈਆ ਦੇਖਣ ਨੂੰ ਮਿਲਦਾ ਹੈ। ਇਸੇ ਕਰਕੇ ਸਾਨੂੰ ਇਹ ਮਜਬੂਰੀ ਵਸ ਨੌਜਵਾਨਾਂ ਨੂੰ ਪਿੰਡਾਂ ਦੇ ਵਿੱਚ ਤਿਆਰ ਕਰਕੇ, ਉਹਨਾਂ ਨੂੰ ਸਿਆਣੇ ਕਰਕੇ, ਜਥੇਬੰਦੀ ਨੂੰ ਲਿਆ ਕੇ ਇੱਥੇ ਫੇਰ ਝੰਡੇ ਚੱਕ ਕੇ ਸਾਨੂੰ ਆਉਣਾ ਪੈਂਦਾ। ਜਿਹੜੀਆਂ ਲੰਮੇ ਸਮੇਂ ਤੋਂ ਨੌਜਵਾਨਾਂ ਦੀਆਂ ਮੰਗਾਂ ਨੇ, ਨੌਜਵਾਨ ਕੋਈ ਗਲਤ ਚੀਜ਼ ਨਹੀਂ ਮੰਗ ਰਹੇ। ਨੌਜਵਾਨ ਆਪ ਚਾਹੁੰਦੇ ਨੇ ਕਿ ਸਾਨੂੰ ਨਸ਼ਾ ਨਾ ਦਿੱਤਾ ਜਾਵੇ, ਆਪ ਚਾਹੁੰਦੇ ਨੇ ਸਾਨੂੰ ਚੰਗੀ ਸਿੱਖਿਆ, ਚੰਗਾ ਰੁਜ਼ਗਾਰ ਦਿੱਤਾ ਜਾਵੇ। ਨੌਜਵਾਨ ਆਪ ਚਾਹ ਰਹੇ ਨੇ ਕਿ ਅਸੀਂ ਸ਼ਹੀਦਾਂ ਤੋਂ ਸਿੱਖੀਏ, ਉਹਨਾਂ ਦੀਆਂ ਇਮਾਰਤਾਂ ਸਾਂਭੋ, ਉਹਨਾਂ ਦੇ ਇਤਿਹਾਸ ਨੂੰ ਸਾਂਭੋ, ਪਰੰਤੂ ਲਗਾਤਾਰ ਇਹ ਚੀਜ਼ਾਂ ਜਿਹੜੀਆਂ ਇਗਨੋਰ ਕੀਤੀਆਂ ਜਾ ਰਹੀਆਂ ਨੇ, ਜਿਸ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਣ ਦਾ ਜਿਹੜਾ ਖਦਸ਼ਾ ਵਧਿਆ ਰਹਿੰਦਾ। ਇਸ ਕਰਕੇ ਅਸੀਂ ਆਸ ਕਰਦੇ ਹਾਂ ਪ੍ਰਸ਼ਾਸਨ ਤੋਂ ਸਾਡੀਆਂ ਮੰਗਾਂ ਵੱਲ ਸਕਾਰਾਤਮਕ ਰਵੱਈਏ ਵੱਲ ਧਿਆਨ ਦਿੱਤਾ ਜਾਵੇ, ਤਾਂ ਹੀ ਜਿਹੜੇ ਹੈਗੇ ਮੰਗਾਂ ਦੀ ਪੂਰਤੀ ਵੱਲ ਕੋਈ ਧਿਆਨ ਦਿਵਾਇਆ ਜਾਊ।